ਬਿਬੇਕ ਵਿਚਾਰ। ਹਮਰੇ ਘਰ ਆਇਆ ਜਗ ਜੀਵਨ ਪਤਾਰ, ਹਮਰੇ ਘਰ ਆਇਆ ਜਗ ਜੀਵਨ ਪਤਾਰ। ਗਾਵੋ ਗਾਵੋ ਕਾਮਣੀ ਬਿਬੇਕ ਵਿਚਾਰ, ਗਾਵੋ ਗਾਵੋ ਕਾਮਣੀ ਬਿਬੇਕ ਵਿਚਾਰ। ਸਖੀ ਮੇਰੀ ਅੱਖ, ਸਖੀ ਮੇਰੇ ਕੰਨ, ਸਖੀ ਮੇਰੇ ਇੰਦਰੇ ਗਿਆਨਿੰਦਰੇ, ਸਖੀ ਮੇਰੀ ਜੀਭ, ਉਹ ਮੇਰੀ ਜੀਭ ਗਾਲਾਂ ਨਾ ਕੱਢਿਆ ਕਰ। ਸਖੀ ਪਿੱਛੇ ਉਹਦੇ ਕਾਮਣ, ਉਹਦੀ ਸੋਚਣ ਦੀ ਆਦਤ, ਜੀਭ ਨੂੰ ਤੇ ਕੋਈ ਅਕਲ ਹੈ ਹੀ ਨਹੀਂ। ਉਹ ਜਿਹੜੀ ਪਿੱਛੇ ਮੱਤ ਕੰਮ ਕਰਦੀ ਹੈ ਉਸ ਕਾਮਣ ਨੂੰ, ਕੰਨ ਜਿਹੜੀ ਮੱਤ ਪਿੱਛੇ ਕੰਮ ਕਰਦੇ ਨੇ, ਨਿੰਦਾ ਕਰਨ ਵਾਲੇ ਜਿਹੜੀ ਮੱਤ ਕੰਮ ਕਰਦੀ ਹੈ, ਉਹ ਸਾਰੀਆਂ ਕਾਮਣ ਨੂੰ ਸਖੀ ਕਹਿੰਦੇ ਨੇ ਔਰ ਕਹਿੰਦੇ ਨੇ ਵਾਸੀ ਚ ਆ ਜਾ। ਜੇ ਮੈਂ ਸੋਚਾਂ ਮੇਰੀਆਂ ਅੱਖਾਂ ਬਹੁਤ ਸੁੰਦਰ ਹਨ, ਜੇ ਮੈਂ ਸੋਚਾਂ ਮੈਂ ਗੋਰਾ ਬੜਾ ਹਾਂ, ਜੇ ਮੈਂ ਸੋਚਾਂ ਮੇਰਾ ਨੱਕ ਬੜਾ ਸੁੰਦਰ ਹੈ, ਇਹਨਾਂ ਸਾਰਿਆਂ ਨੂੰ ਕਹਿਣਾ ਆਕੜ ਨਾ ਕਰਿਆ ਕਰੋ, ਤਜ ਮਾਣ ਸਖੀ, ਐ ਮੇਰੀ ਅੱਖੋਂ ਮਾਣ ਨਾ ਕਰਿਆ ਕਰੋ, ਨਮਰਤਾ ਨਾਲ ਲੋਕਾਂ ਨੂੰ ਦੇਖਿਆ ਕਰੋ, ਹਮਦਰਦੀ ਨਾਲ ਦੇਖਿਆ ਕਰੋ, ਪਿਆਰ ਨਾਲ ਦੇਖਿਆ ਕਰੋ, ਨਫ਼ਰਤ ਨਾਲ ਨਾ ਦੇਖਿਆ ਕਰੋ, ਹੇਟਰਡ ਲੁੱਕ ਨਾ ਦਿਆ ਕਰੋ, ਲੈਟ ਡਾਊਨ ਕਰਨ ਵਾਲੀ ਨਾ ਦਿਆ ਕਰੋ, ਬਸ ਪਿਆਰ ਨਾਲ ਦੇਖਿਆ ਕਰੋ। Gesture, body language, pious, religious. ਕਿਸੇ ਨੂੰ ਦੇਖ ਕੇ ਨਾ ਜਾ ਤੇਰੇ ਕੋ ਤਾਂ ਮੈਂ ਮਾਫ ਨਹੀਂ ਕਰੂੰਗਾ, ਰਾਦਰ ਉਹ ਮੇਰੀ ਅੱਖੋਂ, ਉਹ ਮੇਰੀ ਜ਼ਬਾਨ ਉਹਦੇ ਵੱਲ ਵੇਖ ਕੇ ਹਮਦਰਦੀ ਦੀ ਨਜ਼ਰ ਕਰਕੇ ਪਲਕਾਂ ਝੁਕਾ ਕੇ ਕਹੋ ਜਾ ਤੁਝੇ ਮਾਫ ਕੀਆ। ਕਿਉਂ ਮਾਫ ਕੀਆ? ਕਿਉਂਕਿ ਮੈਂ ਵੀ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗੁਣ ਹਮਾਰੇ, ਮੈਂ ਵੀ ਰੱਬ ਜੀ ਨੂੰ ਕਹਿੰਦਾ ਮੇਰਾ ਔਗੁਣ ਬਖਸ਼ ਦਿਓ ਤਾਂ ਰੱਬ ਜੀ ਮੈਨੂੰ ਮਾਫ ਕਰ ਦਿੰਦੇ ਨੇ, ਮੈਂ ਕੌਣ ਹੁੰਦਾ ਤੈਨੂੰ ਮਾਫ ਨਾ ਕਰਨ ਵਾਲਾ। ਬਸ ਇਸ ਤਰ੍ਹਾਂ ਅੱਖਾਂ ਨਿਰਮਲ ਨੀਰ ਹੁੰਦੀਆਂ ਜਾਂਦੀਆਂ। ਇਹ ਸਾਰੀਆਂ ਨੂੰ ਕਹਿੰਦੇ ਨੇ ਤਜ ਮਾਨ ਸਖੀ, ਜ਼ਬਾਨ ਤਜ ਮਾਨ ਸਖੀ, ਗਾਲਾਂ ਨਾ ਕੱਢਿਆ ਕਰ, ਭੈੜੇ ਬੋਲ ਨਾ ਬੋਲਿਆ ਕਰ। ਜਿਉਂ-ਜਿਉਂ ਅਸੀਂ ਇਹ ਆਪਣੇ ਇੱਕ ਇੱਕ ਅੰਗ ਨੂੰ ਸਤਿਗੁਰ ਦੀ ਮੱਤ ਲੈ ਕੇ ਫਿਕਸ ਅਪ ਕਰਦੇ ਹਾਂ ਨਾ, ਇਹਨੂੰ ਗੁਰਮਤ ਦੀ ਭਗਤੀ ਕਹਿੰਦੇ ਹਨ। ਬੜੇ ਲੋਕੀ ਕਹਿੰਦੇ ਤੁਸੀਂ ਹਰ ਸ਼ਬਦ ਵਿੱਚ ਸਾਡੇ ਉੱਤੇ ਟੁਕਾ ਕੇ ਸਾਨੂੰ ਫਿਕਸ ਅਪ ਕਰਨ ਦੀ ਗੱਲ ਕਰਦੇ ਹੋ, ਰੱਬ ਦੀ ਤੇ ਗੱਲ ਹੀ ਨਹੀਂ ਕਰਦੇ। ਸਾਧ ਸੰਗਤ ਜੀ, ਗੁਰਬਾਣੀ ਅਨੁਸਾਰ ਰੱਬ ਦੀ ਗੱਲ ਕੀ ਹੈ? ਹਰ ਕਾ ਬਿਲੋਵਨਾ ਮਨ ਕਾ ਵਿਚਾਰਾ।
ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਰੱਬ ਦੀ ਗੱਲ ਕੀਤੀ ਹੈ। ਔਰ ਫਿਰ ਕਹਿੰਦੇ ਨੇ, ਪੁਹਪ ਮਧ ਜੋ ਬਾਸ ਬਸਤਾ ਮੂਕਰ ਮਾਹਿ ਜੈਸੇ ਛਾਈ, जैसे फूल में खुशबू होती है, मूकर माहे जैसे छाई, जैसे लकड़ी के अंदर आग होती है, तैसे ही हर बसे निरंतर घाटी खोजो पाई, भगवान तेरे अंदर रहता। ਹੁਣ ਭਗਵਾਨ ਦੀ ਗੱਲ ਕਰਕੇ, ਫੁੱਲ ਦੇ ਅੰਦਰ ਖੁਸ਼ਬੂ ਦੀ ਗੱਲ ਕਰਕੇ, ਬਨਸਪਤੀ ਦੇ ਅੰਦਰ ਅੱਗ ਦੀ ਗੱਲ ਕਰਕੇ ਅੰਦਰ ਮੇਰੇ ਲੈ ਆਏ। ਅੱਗ ਅੰਦਰ ਆ ਕੇ ਕਹਿੰਦੇ ਨੇ, ਬਾਹਰ ਭੀਤਰ ਏਕੋ ਜਾਨੋ ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ। ਲੈ, ਸਾਰਾ ਸ਼ਬਦ ਰੱਬ ਦੀ ਗੱਲ ਕਰਦੇ ਕਰਦੇ ਮੇਰੇ ਵੱਲ ਘੁਮਾ ਦਿੱਤਾ। तेरे को अपनी इंट्रोस्पेक्शन करनी है। ਜਨ ਨਾਨਕ ਬਿਨ ਆਪਾ ਚੀਨੈ, ਆਪਣੀ ਪੜਚੋਲ ਕੀਤੇ ਬਿਨਾ ਮਿਟੇ ਨਾ ਭਰਮ ਕੀ ਕਾਈ, तेरे को भगवान नजर नहीं आएगा। बार बार से भगवान की बातें ਕਰੀ ਜਾਣਾ, ਉੱਚੀ ਉੱਚੀਆਂ ਗੱਲਾਂ ਕਰੀ ਜਾਣਾ, ਫਲਾਣੇ ਨੇ ਇੰਜ ਕੀਤਾ ਸੀ, ਉਸ ਵੇਲੇ ਇੰਜ ਹੋ ਗਿਆ ਸੀ, ਫਿਰ ਇੰਜ ਹੋ ਗਿਆ ਸੀ ਤੇ ਫਿਰ ਉਂਝ ਹੋ ਗਿਆ ਸੀ। ਸਾਧ ਸੰਗਤ ਜੀ, ਰਾਕੇਟ ਆ ਗਏ ਸਨ ਜਾਂ ਜਹਾਜ਼ ਆ ਗਏ ਸਨ, ਇਹਨਾਂ ਗੱਲਾਂ ਨੂੰ ਅਸੀਂ ਨਹੀਂ ਵਿਚਾਰਨਾ। ਅਸੀਂ ਇਹ ਵਿਚਾਰਨਾ ਹੈ, ਅੱਜ ਮੇਰੇ ਵਾਸਤੇ ਬੇਬਾਣ ਭੇਜ ਦਿਓ। ਬੇਬਾਣ ਹੁੰਦਾ ਉੱਚੇ ਉੱਚੇ ਚੰਗੇ ਚੰਗੇ ਗੁਣ। ਬੇਬਾਣ ਲੈ ਕੇ ਕੱਲ ਕਬੀਰ ਸਾਹਿਬ ਸਾਨੂੰ ਸਮਝਾ ਰਹੇ ਸਨ, ਕਹਿ ਰਹੇ ਸਨ, ਸੁਰ ਨਰ ਮੁੰਜਨ ਕੌਤਕ ਆਏ ਕੋਟ 33 ਉਜਾਨਾ। ਉਜਾਨਾ ਹੁੰਦਾ ਹੈ ਬੇਬਾਣ, ਉਚਾਈ, ਉੱਚੀ ਅਵਸਥਾ, ਐਲੀਵੇਸ਼ਨ ਦੀ ਪ੍ਰਾਪਤ ਕਰਨ ਵਾਸਤੇ ਕਾਮਨੈਸ, ਸਬਰ, ਸੰਤੋਖ ਨੂੰ ਸੁਰ ਨਰ ਮੁੰਜਨ ਕਹਿੰਦੇ ਨੇ। ਇਹ ਸਾਨੂੰ ਲੈ ਕੇ ਚੱਲਦੇ ਨੇ। ਸੋ ਕਰ ਕਿਰਪਾ ਆਪਣੇ ਘਰ ਆਇਆ। ਜਦੋਂ ਅਸੀਂ ਆਪਣੇ ਤੇ ਕਿਰਪਾ ਕਰਦੇ ਹਾਂ ਤਾਂ ਉਸ ਦੇ ਸਦਕੇ ਸਾਰੇ ਆਰਗਨਸ ਰੱਬ ਜੀ ਦੇ ਨਾਲ ਵਿਆਹੇ ਜਾਣ ਦਾ ਕਾਰਜ ਸ਼ੁਰੂ ਹੋ ਜਾਂਦਾ, ਘਰ ਵਿੱਚ ਆ ਗਿਆ। ਜੇਕਰ ਮੈਂ ਆਪ ਜੀ ਦੇ ਨਾਲ ਇਸ ਸ਼ਬਦ ਦੇ ਲਫ਼ਜ਼ੀ ਅਰਥ ਕਰ ਲਵਾਂ ਤਾਂ ਫਿਰ ਮੈਂ ਬੇਨਤੀ ਕਰਾਂਗਾ ਕਿ ਆਪਣੇ ਘਰ ਜਾ ਕੇ 12 ਮਾਹ ਮਾਝ ਮਹਿਲਾ ਪੰਜਵਾਂ ਦਾ ਸਾਵਣ ਸਰਸੀ ਕਾਮਣੀ ਘਰ ਜਾ ਕੇ ਪੜ੍ਹਨਾ ਔਰ 12 ਮਾਹ ਤੁਖਾਰੀ ਮਹਿਲਾ ਪੰਜਵਾਂ ਦਾ ਸਾਵਣ ਸਰਸ ਮਨਾ ਘਣ ਵਰਸੈ ਰੁੱਤ ਆਏ ਜ਼ਰੂਰ ਪੜ੍ਹਨਾ। ਮੈਂ ਹੁਣੇ ਲਫ਼ਜ਼ੀ ਅਰਥ ਕਰਕੇ ਆਪਣੇ ਟੌਪਿਕ ਨੂੰ ਕਨਕਲੂਡ ਕਰਦਾ। ਜੇ ਮੇਰੇ ਕੋਲ ਸਮਾਂ ਹੋਇਆ ਤਾਂ ਮੈਂ ਤੁਹਾਡੇ ਨਾਲ ਲਿੰਕ ਕਰਕੇ ਬਾਣੀ ਨੂੰ ਹੋਰ ਸਮਝਣ ਦਾ ਯਤਨ ਕਰਾਂਗਾ। ਖੇਲ ਦੇਖ ਮਨ ਆਨੰਦ ਭਇਆ। ਸਖੀਆਂ ਨੇ ਕਾਰਜ ਸ਼ੁਰੂ ਕਰ ਦਿੱਤਾ। ਸਾਰੇ ਗਾਉ ਗਾਉ ਰੀ ਦੁਲਹਨੀ ਮੰਗਲ ਚਾਰਾ, ਸਾਰੇ ਮੰਗਲ ਚਾਰਾ ਗਾ ਰਹੇ ਨੇ। ਸਾਡਾ ਮੰਗਲ ਚਾਰਾ ਨਹੀਂ ਗਾਉਂਦੇ ਨੇ, ਸਾਡੇ ਰੱਬ ਦੀ ਇੱਕ ਮਿਕਤਾ ਵਾਲਾ ਗੁਣ ਨਹੀਂ ਗਾਉਂਦੇ ਨੇ। ਕੰਨ ਕੁਝ ਹੋਰ ਕਰਨਾ ਚਾਹੁੰਦੇ ਨੇ, ਅੱਖਾਂ ਕੁਝ ਹੋਰ ਕਰਨਾ ਚਾਹੁੰਦੀਆਂ। ਮਨੁੱਖ ਹੁਣੇ ਵੀ ਡਿਸਟਰਬਡ ਹੈ।
ਮਨੁੱਖ ਆਪਣੀ ਮਨ ਮਰਜ਼ੀ ਕਰੀ ਜਾ ਰਿਹਾ ਹੈ। ਜਿਉਂ ਜਿਉਂ ਇਹ ਮਨ ਮਰਜ਼ੀ ਕਰਦਾ ਜਾ ਰਿਹਾ, ਡਿਸਟਰਬ ਹੋ ਰਿਹਾ, ਤਾਂ ਮਨੂੰ ਇਹ ਲੱਗ ਰਿਹਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਦਾ ਮਤਲਬ ਹੈ ਕਿ ਮਨੁੱਖ ਨੂੰ ਅੰਦਰੋਂ ਧਰਮ ਫੁੱਟਿਆ, ਮਨੁੱਖ ਨੂੰ ਅੰਦਰੋਂ ਧਰਮ ਸਮਝ ਆਇਆ। ਇਸ ਨੂੰ ਗੁਰੂ ਸਾਹਿਬ ਨੇ ਮਨੁੱਖਤਾ ਦੇ ਭਲੇ ਵਾਸਤੇ ਸੌਖੇ ਲਫ਼ਜ਼ਾਂ ਵਿੱਚ ਖੋਲ੍ਹ ਕੇ ਸਮਝਾਇਆ ਕਿ ਤੂੰ ਇਹ ਮਨ ਮਰਜ਼ੀ ਦੀ ਖਿੱਚਾਤਾਨੀ ਕਰੇਗਾ ਨਾ, ਇਹਨੂੰ ਸਮਝਣਾ ਹੋਏ ਨਾ, ਮੈਂ ਸਲਾਮ ਕਰਦਾ ਉਸ ਇਨਸਾਨ ਦਾ ਨਾਂ ਨਹੀਂ ਮੈਨੂੰ ਪਤਾ ਜਿਸਨੇ ਰੈੱਡ ਲਾਈਟ ਬਣਾਈ ਸੀ। रेड लाइट क्या है? ट्रैफिक में ना आस्ता आस्ता ऐसे रेड होगी, फिर पीली होगी, फिर ग्रीन हो जाएगी। जिनकी ग्रीन हो जाएगी वो चले जाएंगे, रेड वाले खड़े हो जाएंगे। फिर इनकी ग्रीन हो जाएगी, वो चले जाएंगे। पता नहीं किस बंदे का दिमाग सी, वरना क्या होता? ट्रैफिक जैम होता, सारे क्रॉसिंग पर खड़े होकर लड़े रहते, कारों में से एक दूसरे को सिर निकाल के गालियां निकाल रहे होते। ਇਹ ਸਿਸਟਮ, ਇਹ ਰੈੱਡ ਲਾਈਟ ਦਾ ਸਿਸਟਮ ਬਾਹਰ ਹੈ ਨਾ, ਇਸ ਤਰ੍ਹਾਂ ਧਰਮ ਅੰਦਰ ਮੈਨੂੰ ਸਿਸਟਮ ਸਿਖਾਉਂਦਾ ਹੈ ਕਿ ਦੂਜਿਆਂ ਨਾਲ ਪੰਗੇ ਨਾ ਲਿਆ ਕਰ, ਨਮਰਤਾ ਵਿੱਚ ਰਿਹਾ ਕਰ, ਆਪਣੀ ਰੂਲਿੰਗ ਨਾ ਝਾੜਿਆ ਕਰ, do not dominate others. ਇਸ ਤਰ੍ਹਾਂ ਧਰਮ ਆਪਣੇ ਤੇ ਅਪਲਾਈ ਕਰਾਂਗੇ, ਬੜੀ ਨਾਰਮਲ ਢੰਗ ਦੇ ਨਾਲ, ਫ੍ਰੀ ਢੰਗ ਦੇ ਨਾਲ ਰੈੱਡ ਲਾਈਟ ਦਾ ਟ੍ਰੈਫਿਕ ਚੱਲਦਾ ਰਹੇਗਾ ਆਰਾਮ ਦੇ ਨਾਲ ਚਾਰੋਂ ਪਾਸੇ। ਕਿਸੇ ਨੂੰ ਦੁਖੀ ਨਹੀਂ ਕਰਾਂਗੇ, ਕਿਸੇ ਨੂੰ ਡੋਮੀਨੇਟ ਨਹੀਂ ਕਰਾਂਗੇ, ਕਿਸੇ ਨਾਲ ਨਫ਼ਰਤ ਨਹੀਂ ਕਰਾਂਗੇ, ਮਨ ਮਰਜ਼ੀ ਨਹੀਂ ਕਰਾਂਗੇ। ਉਹ ਜੇ ਮਨ ਮਰਜ਼ੀ ਕਰਦੇ ਆ, ਉਹਨਾਂ ਨੂੰ ਰਜੋ ਗੁਣ ਦਾ ਰੋਗ ਕਹਿੰਦੇ ਨੇ। ਸਾਨੂੰ ਤਿੰਨ ਰੋਗ ਹੁੰਦੇ ਨੇ, ਰਜ ਗੁਣ, ਤਮ ਗੁਣ, ਸਤ ਗੁਣ। ਇਹਨਾਂ ਨੂੰ ਤੀਨ ਭਵਨ ਵੀ ਕਹਿੰਦੇ ਨੇ, ਰਜੋ ਤਮੋ ਸਤੋ। ਉਹ ਵਾਲਾ ਰੋਗ ਨਾ ਤੈਨੂੰ ਲੱਗ ਜਾਏ। ਗੁਰੂ ਪਾਤਸ਼ਾਹ ਫਿਕਸ ਅਪ ਕਰਾਂਦੇ ਨੇ, ਸਖੀਆਂ ਦਾ ਕਾਜ ਰਚਦੇ ਨੇ। ਔਰ ਜਦੋਂ ਸਖੀਆਂ ਕਾਜ ਰਚਨਾ ਸ਼ੁਰੂ ਕਰ ਦੇਣ, ਮੇਰੀਆਂ ਅੱਖਾਂ ਨਾਲ ਮੈਨੂੰ ਨਾ ਲੋਕਾਂ ਨਾਲ ਨਫ਼ਰਤ ਛੱਡਣੀ ਆ ਗਈ। ਮੈਂ ਨਾ ਰਿਕਸ਼ੇ ਵਾਲੇ ਨੂੰ ਪਿਆਰ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਹੈ। अगर रिक्शे वाले को भी हम मिलेंगे ना, तो उसको भी धन्यवाद से, प्यार से मिलेंगे, रिक्शे वाले भैया, उन्होंने बिहारी भैया नहीं कहेंगे। ਜ਼ਬਾਨ ਬਦਲ ਗਈ, ਸਖੀਆਂ ਨੇ ਕਾਜ ਰਚ ਲਿਆ। ਅੱਖਾਂ ਬਦਲ ਗਈਆਂ, ਸਖੀਆਂ ਨੇ ਕਹਾ। ਇਹ ਸਾਧ ਸੰਗਤ ਜੀ, ਜਦੋਂ ਆਪਣੀ ਅਵਸਥਾ ਬਦਲ ਜਾਂਦੀ ਹੈ ਨਾ, ਇਹਨੂੰ ਗੁਰਬਾਣੀ 'ਚ ਖੇਲ ਕਹਿੰਦੇ ਨੇ। ਸੋ ਗੁਰਬਾਣੀ ਦਾ ਖੇਲ, ਚੋਜ, ਕੌਤਕ ਇਹਨੂੰ ਨਹੀਂ ਕਹਿੰਦੇ ਨੇ ਉਸਨੇ ਉਸਕੋ ਮਾਰਾ, ਭਗਵਾਨ ਕਾ ਖੇਲ। ਉਹਨਾਂ ਨੇ ਉਹਦੀ ਧੀ ਨੂੰ ਮਾਰ ਦਿੱਤਾ ਦਾਜ ਦੇ ਨਾਂ ਹੇਠਾਂ, ਭਗਵਾਨ ਕਾ ਖੇਲ। एक कौम ने दूसरी कौम को मार दिया, भगवान का खेल। एक बंदे को वोटें ज़्यादा मिल गई, जैसे मर्जी मिल गई, वोटें मिल गई, उसको कुर्सी मिल गई, भगवान का खेल। एक कुर्सी पर चढ़ गया, एक कुर्सी से उतर गया, भगवान का खेल। ਇਹਨੂੰ ਗੁਰਮਤਿ ਵਿੱਚ ਭਗਵਾਨ ਕਾ ਖੇਲ ਨਹੀਂ ਕਹਿੰਦੇ ਨੇ। ਗੁਰਮਤਿ ਵਿੱਚ ਭਗਵਾਨ ਕਾ ਖੇਲ ਕਹਿੰਦੇ ਨੇ ਇਸ ਅਵਸਥਾ ਨੂੰ ਕਿ ਮੈਂ ਪਹਿਲਾਂ ਭੈੜ ਔਗੁਣਾਂ ਦੇ ਨਾਲ, ਜਮਾਂ ਦੇ ਨਾਲ ਹੀ ਲੜਦਾ ਰਹਿ ਜਾਂਦਾ ਸੀ ਔਰ ਹਾਰ ਜਾਂਦਾ ਸੀ। ਇਹ ਭਗਵਾਨ ਕਾ ਖੇਲ ਹੈ ਕਿ ਗੁਸਾਈ ਦਾ ਪਹਿਲਵਾਨੜਾ ਮੈਨੂੰ ਬੁਲਾਇਆ, ਹਉ ਗੁਰ ਮਿਲ ਉੱਚ ਦੁਮਾਲੜਾ। ਮੈਨੂੰ ਨਾ ਵਿਕਾਰਾਂ ਦੇ ਨਾਲ ਕੰਬੈਟ ਕਰਨਾ ਸਿਖਾ ਦਿੱਤਾ। ਹੁਣ ਮੈਂ ਵਿਕਾਰਾਂ ਦੇ ਨਾਲ ਲੜ ਸਕਦਾ, ਮੈਨੂੰ ਅਲਰਟ ਕਰ ਦਿੱਤਾ। ਸ੍ਰੀ ਰਾਮ ਨਾਮਾ ਉਚਰ ਮਨਾ, ਆਗੇ ਜਮਦਲ ਬਿਖਮ ਘਨਾ। Be careful, be alert. ਚਾਰੋਂ ਪਾਸੇ ਸਰਵਰ ਪੰਖੀ ਏਕੜੋ, ਫਾਹੀਵਾਲ 50, ਬੜੇ ਸਾਰੇ ਸ਼ਿਕਾਰੀ ਚਾਰੋਂ ਪਾਸੇ ਬੈਠੇ ਨੇ। ਸੋਚ ਸਮਝ ਕੇ ਟੁਰਿਆ ਕਰ, ਸੋਚ ਸਮਝ ਕੇ ਐਕਸ਼ਨ ਲਿਆ ਕਰ, ਸੋਚ ਸਮਝ ਕੇ ਬੋਲਿਆ ਕਰ, ਸੋਚ ਸਮਝ ਕੇ ਆਸਤਾ ਆਸਤਾ। ਸੋਚ ਸਮਝ ਕੇ ਕਰਨ ਨਾਲ ਕੀ ਹੁੰਦਾ ਹੈ? ਸਹਿਜ ਆ ਜਾਂਦਾ ਹੈ, ਸਬਰ ਆ ਜਾਂਦਾ ਹੈ, ਸੰਤੋਖ ਆ ਜਾਂਦਾ ਹੈ, ਖਾਣਾ ਪੀਣਾ ਘਟ ਜਾਂਦਾ ਹੈ, ਗਾਲਾਂ ਖਤਮ ਹੁੰਦੀਆਂ ਜਾਂਦੀਆਂ। ਇਹਨੂੰ ਗੁਰਮਤਿ 'ਚ ਖੇਲ ਕਹਿੰਦੇ ਨੇ। ਸ਼ਬਦ ਨੂੰ ਆਪ ਪੜ੍ਹ ਕੇ ਦੇਖ ਲਓ। ਜਦੋਂ ਗੁਰੂ ਪਾਤਸ਼ਾਹ ਕਹਿ ਰਹੇ ਨੇ ਕਰ ਕਿਰਪਾ ਆਪਣੇ ਘਰ ਆਇਆ, ਤਾਂ ਮਿਲ ਸਖੀਆਂ ਕਾਜ ਰਚਾਇਆ, ਕਾਜ ਸ਼ੁਰੂ ਹੋਇਆ, ਇਹਨੂੰ ਕਹਿੰਦੇ ਨੇ ਖੇਲ ਦੇਖ ਮਨ ਆਨੰਦ ਭਇਆ। ਇਸ ਖੇਲ ਨੂੰ ਦੇਖ ਕੇ, ਇਸ ਨੂੰ ਗੁਰਬਾਣੀ 'ਚ ਖੇਲ ਕਹਿੰਦੇ ਨੇ ਔਰ ਇਸ ਨੂੰ ਰੰਗ ਤਮਾਸ਼ਾ ਪੂਰਨ ਆਸ਼ਾ ਕਹਿੰਦੇ ਨੇ। ਅਕੋਰਡਿੰਗ ਟੂ ਸ਼ਬਦ, ਸਲੋਟ, ਪਾਈਪਲਾਈਨ, ਇੱਕੋ ਥਾਟ ਪ੍ਰੋਸੈਸ ਅੰਦਰ ਗੁਰੂ ਸਾਹਿਬ ਕਹਿੰਦੇ ਨੇ ਜਦੋਂ ਇੰਦਰੇ ਗਿਆਨ ਇੰਦਰੇ ਸੱਚ ਵੱਲ ਟੁਰ ਪੈਂਦੇ ਨੇ, ਇਹਨੂੰ ਗੁਰਬਾਣੀ 'ਚ ਰੱਬ ਦਾ ਖੇਲ ਕਹਿੰਦੇ ਹਨ, ਰੱਬ ਦਾ ਕੌਤਕ ਕਹਿੰਦੇ ਹਨ, ਰੱਬ ਦਾ ਚੋਜ ਤਮਾਸ਼ਾ ਕਹਿੰਦੇ ਹਨ। ਔਰ ਪਿੱਛੇ ਅਮਰੀਕਾ ਕਿਸੇ ਟੀਵੀ ਵਾਲੇ ਨੇ ਮੇਰੀ ਇੰਟਰਵਿਊ ਲਈ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਸੀ ਗੁਰਮਤ ਕਰਾਮਾਤ ਮੰਨਦੀ ਹੈ ਕਿ ਨਹੀਂ? ਮੈਂ ਉਹਨਾਂ ਨੂੰ ਬੇਨਤੀ ਕੀਤੀ, ਹਾਂ ਜੀ ਕਰਾਮਾਤ ਮੰਨਦੀ ਹੈ। ਕਹਿੰਦੇ ਕੀ? ਮੈਂ ਕਿਹਾ ਸਾਰੀ ਦੁਨੀਆ ਸਭ ਤੋਂ ਮੁਸ਼ਕਲ ਕਰਾਮਾਤ ਪਤਾ ਕੀ ਹੈ? ਸਭ ਤੋਂ ਮੁਸ਼ਕਲ ਕਰਾਮਾਤ ਹੈ ਸੋਚਣੀ ਦਾ ਢੰਗ ਬਦਲ ਦੇਣਾ। ਉਹਨੂੰ ਕਹਿੰਦੇ ਨੇ ਪੈਰਾਡਿਮ ਸ਼ਿਫਟ ਕਰ ਦੇਣਾ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ। ਸਤਿਗੁਰ ਜਿਹੜੀ ਮੱਤ ਬਖਸ਼ਦਾ ਉਸ ਮੱਤ ਨੂੰ ਲੈ ਕੇ ਮੇਰਾ ਸੋਚਣੀ ਦਾ ਢੰਗ ਬਦਲ ਗਿਆ। Hardest task on this earth ਕਿ ਬੰਦੇ ਦਾ ਤੁਸੀਂ ਸੋਚਣੀ ਦਾ ਪੈਰਾਡਿਮ ਸ਼ਿਫਟ ਕਰਾ ਦਿਓ, ਇਹ ਗੁਰਮਤ ਦੀ ਕਰਾਮਾਤ ਹੈ। ਕਾਸ਼ ਅਸੀਂ ਗੁਰਮਤ ਦੇ ਕਨਸੈਪਟ ਨੂੰ ਸਮਝੀਏ, ਵਰਨਾ ਤੇ ਅਸੀਂ ਬਾਹਰਲੀਆਂ ਕਰਾਮਾਤਾਂ ਦੇ ਚੱਕਰਾਂ ਵਿੱਚ ਪਏ ਰਹਿੰਦੇ ਹਾਂ ਔਰ ਸੋਚਦੇ ਹਾਂ ਮੈਂ ਬੜਾ ਗੁਰੂ ਜੀ ਦੀ ਭਗਤੀ ਕਰਨ ਲੱਗ ਪਿਆ ਔਰ ਮੈਂ ਵਿਸ਼ਵਾਸੀ ਹੋ ਗਿਆ। ਗੁਰੂ ਪਾਤਸ਼ਾਹ ਕਹਿੰਦੇ ਨੇ ਆਪਣੇ ਇੰਦਰੀ ਗਿਆਨ ਇੰਦਰੀਆਂ ਨੂੰ ਸੱਚ ਪਾਸੇ ਪਾ, ਖੇਲ ਦੇਖ ਮਨ ਆਨੰਦ ਪਿਆ, ਤਾਂ ਤੈਨੂੰ ਆਨੰਦ ਆਉਣਾ ਸ਼ੁਰੂ ਹੋ ਜਾਏਗਾ। ਔਰ ਇਸ ਆਨੰਦ ਵਾਲੇ ਮਨ ਨੂੰ ਸ਼ੌ ਕਹਿੰਦੇ ਨੇ, ਸ਼ੌ ਵਿਆਹਣ ਆਇਆ। ਮਨ ਰੱਬ ਜੀ ਨਾਲ ਇੱਕਮਿਕ ਹੋ ਗਿਆ। ਇਸ ਸਰੀਰ ਨੂੰ ਸਾਡੇ ਸਾਰੇ ਆਰਗਨਸ ਦਾ ਵਿਜ਼ਡਮ ਨਾਲ ਟਿਊਨਡ ਹੋਣਾ ਵੇਖ ਕੇ ਮਨ ਨੂੰ ਆਨੰਦ ਆ ਗਿਆ। That's how ਮਨ ਨੇ ਸਭ ਨੂੰ ਵਿਆਹ ਲਿਆ।
ਮਨ ਨੇ ਅੱਖਾਂ ਨੂੰ ਵੀ ਕਿਹਾ, "ਏ ਨੇਤਰੋ ਮੇਰੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ।" ਰਸਨਾ ਨੂੰ ਵੀ ਕਿਹਾ, "ਏ ਰਸਨਾ ਤੂੰ ਅਨਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।" ਕੰਨਾਂ ਨੂੰ ਕਿਹਾ, "ਏ ਸ਼ਰਵਣੋ ਮੇਰੋ ਸਾਚਾ ਸੁਣਨ ਨੂੰ ਪਠਾਏ।" ਇਸ ਤਰ੍ਹਾਂ ਮਨ ਨੇ ਸਾਰਿਆਂ ਨੂੰ ਸੁਨੇਹਾ ਦੇਣਾ ਸ਼ੁਰੂ ਕਰ ਦਿੱਤਾ। ਮਨ ਇਸ ਘਰ ਦਾ ਰੀਅਲ ਸੈਂਸ ਵਿੱਚ ਖਸਮ, ਮਾਲਕ, ਪਤੀ, ਸ਼ੌ, ਰਾਜਾ ਰਾਮ ਭਤਾਰ ਬਣ ਗਿਆ। ਆਨੰਦ ਕਾਰਜ ਕਿਸ ਤਰ੍ਹਾਂ ਹੁੰਦਾ ਹੈ, ਗੁਰੂ ਨਾਨਕ ਸਾਹਿਬ ਪੋਸੀਬਿਲਿਟੀ ਬਣਾ ਕੇ ਸਮਝਾ ਰਹੇ ਨੇ, that's how you can have it. ਪਦਾ ਦੂਜਾ, ਪਦੇ ਦੂਜੇ ਚ ਕਹਿੰਦੇ ਨੇ, ਗੁਰੂ ਦੁਆਰੈ ਹਮਰਾ ਵਿਆਜ ਹੋਆ। ਇਹ ਦੁਆਰੇ ਦਾ ਮਤਲਬ ਕੀ ਹੁੰਦਾ? ਦੁਆਰਾ, ਦੁਆਰਾ ਮਤਲਬ ਉਹਦੇ ਰਾਹੀਂ, means through that, means by that, means ਉਹਦੀ ਕਿਰਪਾ ਦਾ ਸਦਕਾ। ਗੁਰੂ ਦੁਆਰੈ, ਇੱਕ ਤਾਂ ਸਾਡਾ ਗੁਰਦੁਆਰਿਆਂ ਵਿੱਚ ਆਨੰਦ ਕਾਰਜ ਹੁੰਦਾ ਹੈ, ਅਸੀਂ ਉਹਨੂੰ ਵਿਆਹ ਸਮਝਦੇ ਹਾਂ, ਔਰ ਜਦੋਂ ਵਿਆਹ ਹੁੰਦਾ ਉਹ ਲਾਵਾਂ ਲੈ ਲੈਂਦੇ ਨੇ, ਰਾਗੀ ਸਿੰਘ ਜੀ ਫਟਾਫਟ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ, ਗੁਰੂ ਦੁਆਰੇ ਹਮਰਾ ਵਿਆਹ ਜੋ ਹੈ। ਦੂਜਾ ਪੜ੍ਹਨਾ, ਪੂਰੀ ਆਸਾ ਜੀ ਮਨਸਾ ਮੇਰੇ ਰਾਮ। ਉਹ ਮਨਸ਼ਾ ਕਿਹੜੀ ਪੂਰੀ ਹੋ ਗਈ? ਮੈਂ ਸੋਚਿਆ ਸੀ ਰੱਬ ਜੀ ਮੈਨੂੰ ਵਿਜ਼ਡਮ ਵਾਲਾ, ਸਪਿਰਚੁਅਲਿਟੀ ਵਾਲਾ ਬੰਦਾ ਬਣਾ ਦਿਓ, ਮੇਰੀ ਆਸ਼ਾ ਪੂਰੀ ਹੋ ਗਈ। ਇਸ ਆਸ਼ਾ ਦੀ ਨਹੀਂ ਗੱਲ ਚੱਲ ਰਹੀ ਕਿ ਮੈਨੂੰ ਫਲਾਣੀ ਕੁੜੀ ਦੇ ਨਾਲ ਵਿਆਹ ਕਰਾਉਣਾ ਹੈ, ਦੇਖੋ ਵਿਆਹ ਪੂਰਾ ਹੋ ਗਿਆ, ਆਸਾ ਜੀ ਮਨਸਾ ਜੀ ਮੇਰੇ ਰਾਮ। ਸਾਧ ਸੰਗਤ ਜੀ, ਇਹ ਅਸੀਂ ਉਸ ਕਾਰਜ, ਆਨੰਦ ਕਾਰਜ ਦੇ ਵੇਲੇ ਵਾਲੇ ਸ਼ਬਦ ਪੜ੍ਹਦੇ ਹਾਂ। ਦਰਅਸਲ ਇਹ ਸ਼ਬਦ ਇੰਡੀਵਿਜੂਅਲ ਦਾ, ਹਰ ਇੱਕ ਇਨਸਾਨ ਦਾ ਰੱਬ ਜੀ ਨਾਲ ਇੱਕਮਿਕਤਾ ਦੇ ਬਾਰੇ ਸ਼ਬਦ ਹੈ। ਸੋ ਕਹਿੰਦੇ ਨੇ ਗੁਰੂ ਦੁਆਰੇ ਹਮਰਾ ਵਿਆਹ ਜੇ ਹੋਆ, ਗੁਰੂ ਦੀ ਮੱਤ ਦੇ ਰਾਹੀਂ। ਜਦੋਂ ਆਏਗਾ ਦੁਆਰ ਤਾਂ ਦੱਦੇ ਦੇ ਪੈਰਾਂ ਥੱਲੇ ਵਵਾ ਹੋਏਗਾ, ਔਰ ਰਾਰਾ ਜੇ ਵਵਾ ਨਹੀਂ ਹੋਏਗਾ, ਦੱਦੇ ਨੂੰ ਔਂਕੜ ਹੋਏਗੀ, ਐੜਾ ਕੰਨਾ ਹੋਏਗੀ, ਰਾਰੇ ਨੂੰ ਔਂਕੜ ਹੋਏਗੀ। ਗੁਰੂ ਦੁਆਰ, ਉਹ ਦੁਆਰ ਹੁੰਦਾ ਡੋਰ, ਡੋਰ ਹੁੰਦਾ ਦਰਵਾਜ਼ਾ, ਦਰਵਾਜ਼ਾ ਹੁੰਦਾ ਦਰ। ਇੱਥੇ ਹੈ ਗੁਰੂ ਦੁਆਰੈ, ਦੁਆਰੈ ਦਾ ਮਤਲਬ ਗੁਰੂ ਕੇ ਥਰੂ, ਗੁਰੂ ਦੇ ਰਾਹੀਂ। ਗੁਰੂ ਦੁਆਰੈ ਹਮਰਾ ਵਿਆਹ ਜੇ ਹੁਆ। ਹਮਰਾ ਕੌਣ ਹੈ? ਪਲੂਰਲ, ਬਹੁਵਚਨ। ਕੌਣ ਕਹਿ ਰਹੀਆਂ ਨੇ? ਸਾਰੀਆਂ ਸਖੀਆਂ, ਸਾਰੀਆਂ ਦੁਲਹਨੀ। ਕੱਲ੍ਹ ਜਿਹੜਾ ਅਸੀਂ ਪੜ੍ਹਿਆ ਸੀ, ਗਾਓ ਗਾਓ ਰੀ ਦੁਲਹਨੀ, ਸਾਰੀਆਂ ਰਲ ਕੇ ਕਹਿ ਰਹੀਆਂ ਸਾਡਾ ਵਿਆਹ ਹੋ ਗਿਆ। ਕੀ ਹੋਇਆ? ਮਨ ਪਰਦੇਸੀ ਘਰ ਆ ਗਿਆ। ਅੱਜ ਕੱਲ੍ਹ ਇੱਕ ਐਡਵਰਟੀਜ਼ਮੈਂਟ ਦੇਖ ਰਹੇ ਹੋ, ਪਤਨੀ ਕਹਿੰਦੀ क्या बात है, घर में भी आके ऑफिस का काम करते रहते हो। ਘਰ ਆ ਕੇ ਵੀ ਅਸੀਂ ਬਾਹਰਲੀਆਂ ਗੱਲਾਂ ਕਰਦੇ ਰਹੀਏ, ਆਫਿਸ ਦੀਆਂ ਗੱਲਾਂ ਕਰਦੇ ਰਹੀਏ ਔਰ ਲੋਕਾਂ ਦੀਆਂ ਗੱਲਾਂ ਕਰਦੇ ਰਹੀਏ, ਤਾਂ ਮੇਰਾ ਮਨ ਮੇਰੇ ਘਰੋਂ ਬਾਹਰ ਗਿਆ ਹੋਇਆ ਹੈ।
ਉਹਨੂੰ ਕਹਿੰਦੇ ਨੇ ਬਾਹਰ ਪਰਾਏ ਬੈਸਣਾ, ਦੂਸਰਿਆਂ ਦੇ ਬੂਹੇ ਤੇ ਬੈਠਾ ਰਹਿੰਦਾ। ਸਾਈਂ ਮੁਝੇ ਨਾ ਦੇ, ਮੇਰੀ ਅਵਸਥਾ ਨਾ ਰੱਖੋ ਕਿ ਮੈਂ ਆਪਣੇ ਆਪ ਤੋਂ ਬਾਹਰ ਨਿਕਲ ਕੇ ਦੂਜਿਆਂ ਦੀਆਂ ਗੱਲਾਂ ਕਰਦਾ ਨਾ। ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋ ਲੇਹ, ਇਹ ਤੇ ਮਰਨ ਦੀ ਅਵਸਥਾ ਹੋਈ, ਜੀਂਦੇ ਜੀ ਮਰ ਗਏ ਕਿ ਮੈਂ ਆਪਣੇ ਘਰ ਹੀ ਨਹੀਂ ਆ। ਅਸੀਂ ਜਿੱਥੇ ਹੋਈਏ ਉੱਥੇ ਪ੍ਰੈਜ਼ੈਂਟ ਹੋ ਜਾਈਏ, ਉਹਨੂੰ ਕਹਿੰਦੇ ਨੇ ਅੱਜ, ਹੁਣੇ, ਅਬ, ਨਾਓ ਵਿੱਚ ਹੋਣਾ, ਹਾਈਟ ਆਫ ਸਪਿਰਚੁਅਲਿਟੀ, ਰੱਬ ਨਾਲ ਇਕਮਿਕਤਾ ਦੀ ਅਵਸਥਾ ਵੀ ਜਿੱਥੇ ਹਾਂ ਉੱਥੇ ਹਾਂ। ਅਸੀਂ ਗੁਰਦੁਆਰੇ ਹੁੰਦੇ ਹਾਂ, ਦਿਮਾਗ ਕਿਧਰੇ ਹੋਰ ਹੁੰਦਾ ਹੈ। ਜਿੱਥੇ ਹੁੰਦੇ ਆ ਉੱਥੇ ਕਹਿੰਦੇ ਯਾਰ ਅੱਜ ਗੁਰਦੁਆਰੇ ਜਾਣਾ, ਸੁਬਹ ਗੁਰਦੁਆਰੇ ਨਹੀਂ ਗਿਆ, ਬਿਜ਼ਨਸ में ਘਾਟਾ ਪੜ ਗਿਆ, ਅੱਜ ਨਿਤਨੇਮ ਨਹੀਂ ਨਾ किया था, ਗੁਰੂ ਸਾਹਿਬ ਨੇ ਟੱਕਰ ਕਰਾ ਦੀ ਹੈ। ਮੈਂ ਬਚਪਨ ਹੀ ਇੰਝ ਹੀ ਸੋਚਦਾ ਸੀ, ਅੱਜ ਗੁਰਦੁਆਰੇ ਨਹੀਂ ਗਿਆ, ਅੱਜ ਨਿਤਨੇਮ ਨਹੀਂ ਕੀਤਾ ਤਾਂ ਹੀ ਮੇਰੀ ਟੱਕਰ ਹੋ ਗਈ ਹੈ, ਅੱਜ ਐਗਜ਼ਾਮ ਵਿੱਚ ਫੇਲ ਹੋ ਗਿਆ ਕਿਉਂਕਿ ਪਾਠ ਨਹੀਂ ਸੀ ਕੀਤਾ। ਗੁਰੂ ਸਾਹਿਬ ਸਜ਼ਾ ਨਹੀਂ ਦਿੰਦੇ ਨੇ, ਕਰੂਅਲ ਨਹੀਂ ਨੇ। ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਅਸੀਂ ਚੀਜ਼ਲ ਨਾ ਕਰੀਏ, ਉਹ ਵੱਡੇ ਹੋ ਕੇ ਰੂਡ ਹੋ ਜਾਣਗੇ, ਉਹ ਕਰੂਡ ਰਹਿ ਜਾਣਗੇ, ਉਹ ਰਾਅ ਰਹਿ ਜਾਣਗੇ, ਉਹ ਗੁਰਮਤਿ ਦੇ ਕਨਸੈਪਟ ਨਹੀਂ ਸਮਝ ਪਾਣਗੇ ਕਿ ਮਿੱਠ ਬੋਲ ਵਾਲਾ ਜੀ ਨੇ ਰੱਬ ਜੀ। That does not mean ਅੰਮ੍ਰਿਤ ਵੇਲੇ ਨਾ ਉੱਠੀਏ, that does not mean ਗੁਰਦੁਆਰੇ ਨਾ ਜਾਈਏ, that does not mean ਨਿਤਨੇਮ ਨਾ ਕਰੀਏ, that does not mean ਰੱਬ ਦਾ ਨਾਂ ਨਾ ਲਈਏ। ਨਹੀਂ, that means ਕਰੀਏ ਸਭ ਕੁਝ, ਪਰ ਜਿਸ ਦਿਨ ਰਹਿ ਜਾਏ ਬਾਈ ਚਾਂਸ ਤਾਂ ਰੱਬ ਜੀ ਸਜ਼ਾ ਨਹੀਂ ਦਿੰਦੇ ਨੇ। ਰੱਬ ਜੀ ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ। ਇਤਨੀਆਂ ਕਿਸਮਾਂ ਦੀਆਂ ਮਨ ਮਤ ਔਰ ਪਾਖੰਡ ਔਰ ਭਰਮ ਵਿਛਾ ਦਿੱਤੇ ਗਏ ਨੇ ਕਿ ਅੱਜ ਸਾਡੇ ਵਰਗੇ ਜਦੋਂ ਗੱਲ ਕਰਦੇ ਨੇ ਐਂ ਲੱਗਦਾ ਪਤਾ ਨਹੀਂ ਕਿਹੜੀਆਂ ਗੱਲਾਂ ਕਰਦੇ ਪਏ ਨੇ। ਸਾਧ ਸੰਗਤ ਜੀ, ਅਸੀਂ ਗੁਰਮਤਿ ਦੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰਦੁਆਰੇ ਹਮਰਾ ਵਿਆਹ ਜੇ ਹੁਆ, ਜਾਂ ਸ਼ੋ ਮਿਲਿਆ ਤਾਂ ਜਾਣਿਆ। ਸਾਰੇ ਕਹਿ ਰਹੇ ਨੇ ਮਨ ਘਰ ਆ ਗਿਆ, ਹੁਣ ਜਾਣ ਲਿਆ। ਇਸ ਅਵਸਥਾ ਦਾ ਸਵਾਦ, ਇਹਨੂੰ ਆਨੰਦ ਕਹਿੰਦੇ ਨੇ। ਜਦੋਂ ਅਸੀਂ ਪ੍ਰੋਗਰਾਮਾਂ ਤੋਂ ਬਾਅਦ ਪੜ੍ਹਦੇ ਹਾਂ ਆਨੰਦ ਭਇਆ ਮੇਰੀ ਮਾਏ, ਉਸ ਅਵਸਥਾ ਨੂੰ ਕਹਿੰਦੇ ਨੇ। ਲੇਕਿਨ ਜਿਹੜੀ ਉਹਦੀ ਆਖਰੀ ਪੌੜੀ ਹੈ, 40ਵੀਂ ਪੌੜੀ, ਅਨੰਦ ਸੁਣੋ ਵਡਭਾਗੀਓ, ਉਹਨੂੰ ਆਨੰਦ ਸੁਣੋ ਵਡਭਾਗੀਓ ਨਹੀਂ ਕਹਿੰਦੇ ਨੇ। ਉੱਥੇ ਆਨੰਦ ਨਹੀਂ ਉਚਾਰਨ ਕਰਨਾ, ਉੱਥੇ ਅਨੰਦ ਹੈ। ਅਨੰਦ ਦਾ ਮਤਲਬ ਅਨਹਦ, ਅਨਹਦ ਨਾਦ ਸੁਣੋ। ਅਨਹਦ ਨਾਦ ਸੁਣੋ ਮੀਨਸ ਸਤਿਗੁਰ ਦੀ ਗੱਲ ਲਗਾਤਾਰ ਸੁਣੋ। ਅਨਹਦ ਨਾਦ ਸੁਣਿਆ ਜਾਂਦਾ ਹੈ ਔਰ ਆਨੰਦ ਭਿਆ ਜਾਂਦਾ ਹੈ, ਆਨੰਦ ਮਾਣਿਆ ਜਾਂਦਾ ਹੈ। ਦੋਵੇਂ ਅਵਸਥਾ 'ਚ ਫਰਕ ਹੈ। ਇਸ ਕਰਕੇ ਆਨੰਦ ਸੁਣੋ ਵਡਭਾਗੀਓ 'ਚ ਆਨੰਦ ਉਚਾਰਨ ਕਰਾਂਗੇ, ਲੇਕਿਨ 40ਵੀਂ ਪੌੜੀ ਦਾ ਅਨੰਦ ਸੁਣੋ ਵਡਭਾਗੀਓ 'ਚ ਆਨੰਦ ਉਚਾਰਨ ਨਹੀਂ ਕਰਾਂਗੇ। ਕਾਸ਼ ਇਸ ਤਰ੍ਹਾਂ ਕਰਕੇ ਵਿਚਾਰ ਕੇ ਦੇਖੀਏ ਨਾ, ਬਾਣੀ ਦੇ ਸਮੁੰਦਰ ਅੰਦਰ ਟੁੱਬੀ ਮਾਰਨ ਦਾ ਸਵਾਦ ਆ ਜਾਂਦਾ ਹੈ ਕਿ ਬਾਣੀ ਅੰਦਰ ਕਿਤਨਾ ਖਜ਼ਾਨਾ ਹੈ। ਮੈਂ ਇਗਨੋਰੈਂਟ ਹੀ ਰਿਹਾ, ਮੈਂ ਵਿਚਾਰਿਆ ਹੀ ਨਹੀਂ। ਕਿਤਨੀ ਸਵਾਦਲੀਆਂ ਗੱਲਾਂ ਆਉਂਦੀਆਂ ਨੇ।
ਤੇ ਲੋਕਾਂ ਮੈਂ ਸ਼ਬਦ ਰਵਿਆ ਹੈ। ਤੇ ਲੋਕਾਂ, ਤੀਨ ਲੋਕੋਂ ਮੇਂ। ਤੀਨ ਲੋਕ ਆਮ ਤੌਰ ਤੇ ਅਰਥ ਲਿਖੇ ਹੁੰਦੇ ਨੇ ਖੰਡ, ਪਤਾਲ ਜਾਂ ਪਾਤਾਲ, ਮਈਅਲ ਔਰ ਇਸ ਧਰਤੀ ਨੂੰ। ਇਸ ਤਰੀਕੇ ਦੇ ਨਾਲ ਸੁਰਗ, ਮੱਛ, ਪਿਆਲ, ਇਹ ਤੀਨ ਖੰਡ ਕਹੇ ਜਾਂਦੇ ਨੇ, ਤੀਨ ਭਵਨ ਕਹੇ ਜਾਂਦੇ ਨੇ। ਸਾਧ ਸੰਗਤ ਜੀ, ਅਸਮਾਨ ਤੇ ਰੱਬ ਜੀ ਦਾ ਸ਼ਬਦ ਵੱਜ ਰਿਹਾ ਕਿ ਨਹੀਂ ਵੱਜ ਰਿਹਾ, ਨਰਕਾਂ ਵਿੱਚ ਜਾਂ ਪਤਾਲ ਵਿੱਚ ਵੱਜ ਰਿਹਾ ਕਿ ਨਹੀਂ ਵੱਜ ਰਿਹਾ, ਇਹਦਾ ਮੈਨੂੰ ਨਹੀਂ ਕੋਈ ਫਾਇਦਾ। ਮੇਰੇ ਅੰਦਰ ਇਸ ਦੇਹੀ ਮੈਂ ਖੰਡ ਮੰਡਲ ਪਤਾਲਾ, ਮੇਰੇ ਅੰਦਰ ਤੀਨ ਭਵਨ ਨੇ। ਤਾਂ ਅਸੀਂ ਜਪਜੀ ਸਾਹਿਬ ਵਿੱਚ ਸਮਝਿਆ ਸੀ, ਜਦੋਂ ਮੈਨੂੰ ਧਰਮੀ ਗੱਲਾਂ ਸੁੱਝਦੀਆਂ ਨੇ ਔਰ ਕਿਸੇ ਕਿਸੇ ਜਗ੍ਹਾ ਮੈਂ ਧਰਮੀ ਵਿਵਹਾਰ ਕਰਦਾ ਹਾਂ, ਉਹਨੂੰ ਆਗਾਸ ਕਹਿੰਦੇ ਨੇ, ਉਹਨੂੰ ਮਹੀਅਲ ਕਹਿੰਦੇ ਨੇ। ਜਲ ਥਲ ਮਹੀਅਲ। ਇਸ ਤਰੀਕੇ ਦੇ ਨਾਲ ਜਦੋਂ ਮੈਂ ਆਪਣੇ ਸਰੀਰ ਤੋਂ ਇਸ ਤਰ੍ਹਾਂ ਵਿਚਾਰਾਂ ਸਾਂਝੀਆਂ ਕਰਦਾ ਔਰ ਆਪਣੇ ਲੋਕ ਦੇ ਜੀਵਨ ਨੂੰ ਜੀਂਦਾ, ਇਹ ਧਰਤੀ ਦਾ, ਪਰ ਮੇਰੇ ਅੰਦਰ ਨਾ ਕਈ ਭੈੜੇ ਖਿਆਲ ਚੱਲਦੇ ਨੇ। ਭੈੜੇ ਖਿਆਲਾਂ ਨੂੰ ਪਤਾਲਾ, ਪਤਾਲ ਲੱਖ ਭੈੜੇ ਖਿਆਲ ਕਹਿੰਦੇ ਨੇ। ਭੈੜੇ ਖਿਆਲ ਦੁੱਬੇ ਛੁਪੇ ਹੋਏ, ਉਹਨਾਂ ਨੂੰ ਪਤਾਲ ਕਹਿੰਦੇ ਨੇ। ਇਹ ਮੇਰੇ ਨਾ ਤਿੰਨੋਂ ਭਵਨਾਂ ਦੇ ਵਿਚਕਾਰ ਮੇਰੇ ਤਿੰਨ ਥਾਟ ਪ੍ਰੋਸੈਸ, ਤਿੰਨ ਡਸ ਨਾਟ ਮੀਨ ਥ੍ਰੀ, ਮੇਰੇ ਰੋਮ ਰੋਮ ਦੇ ਇੱਕ ਇੱਕ ਅੰਗ ਨੂੰ ਇਸ ਸ਼ਬਦ ਵਿੱਚ ਲਵਾਂਗੇ। ਤੇ ਉਹ ਲੋਕ ਮੈਂ ਤਿੰਨਾਂ ਲੋਕਾਂ ਵਿੱਚ ਸ਼ਬਦ ਸਤਿਗੁਰ ਦੀ ਵਿਜ਼ਡਮ ਦਾ ਸੁਨੇਹਾ ਵੱਜ ਪਿਆ। ਆਪ ਗਿਆ, ਆਪਾ ਵਾਰ ਦਿੱਤਾ ਗਿਆ, ਐੜੇ ਨੂੰ ਕੰਨਾ ਬਿੰਦੀ ਲਗਾਵਾਂਗੇ। ਮਨ ਮਾਨਿਆ, ਮਨ ਮੰਨ ਗਿਆ, ਮਨ ਨੇ ਆਪਾ ਛੱਡ ਦਿੱਤਾ, ਸਾਰੇ ਸੁਰਤ ਮਤ ਬੁੱਧ ਫਿਕਸ ਅਪ ਹੋ ਗਏ। ਜੇ ਰੱਬ ਨਾਲ ਇੱਕਮਿਕ ਹੋਣਾ ਚਾਹੁੰਦਾ, ਤੇਰਾ ਆਪਾ ਛੱਡ ਲੈ। ਆਪ ਗਿਆ ਮਨ ਮਾਨਿਆ, ਸਾਰੀ ਬਾਡੀ 'ਚ ਮਨ ਵੱਲੋਂ ਲਈ ਵਿਜ਼ਡਮ ਦੀਆਂ ਗੂੰਜਾਂ ਪੈ ਗਈਆਂ। That's how one ਮਨ ਨੇ ਈਗੋ ਛੱਡੀ, ਸਰੈਂਡਰ ਕੀਤਾ ਤੇ ਰੱਬੀ ਇਕਮਿਕਤਾ ਦੀ ਅਵਸਥਾ ਬਣੀ। ਅੱਗੇ ਕਹਿੰਦੇ ਨੇ ਆਪਣਾ ਕਾਰਜ ਆਪ ਸਵਾਰੇ। ਆਪ ਇਹ ਉਹੀ ਹੈ ਜਿਸ ਨੇ ਉੱਪਰ ਕਿਰਪਾ ਅਡਾਪਟ ਕੀਤੀ ਸੀ। ਕੌਣ ਹੈ? ਮਨ। ਇਹ ਆਪ ਦਾ ਮਾਇਨਾ ਰੱਬ ਜੀ ਨਹੀਂ ਹੈ। ਕਈ ਜਗ੍ਹਾ ਆਪ, ਕਈ ਜਗ੍ਹਾ ਤੂੰ ਆਏਗਾ ਔਰ ਕਈ ਜਗ੍ਹਾ ਮਨ ਦੇ ਨੰਨੇ ਨੂੰ ਸਿਹਾਰੀ ਆਏਗੀ। ਕਹਿੰਦਾ ਇਸ ਮਨ ਨੂੰ, ਮਨ ਨੇ ਆਪਣਾ ਕਾਜ ਆਪ ਸਵਾਰਿਆ, ਹੋਰਨ ਕਾਜ ਨਾ ਹੋਈ। ਮਨ ਨੇ ਮੰਨ ਲਿਆ ਕਿ ਮੈਨੂੰ ਕੂੜਿਆਰ ਹਾਂ, ਮੈਨੂੰ ਭੈੜੀ ਮੱਤ ਹੈ, ਮੈਨੂੰ ਸੁਮਤ ਬਖਸ਼ੋ।
ਸਾਧ ਸੰਗਤ ਜੀ, ਮੇਰੇ ਨਾਲ ਇੰਜ ਵਾਪਰਦੀ ਹੈ। ਕਈ ਲੋਕੀ ਮੇਰੇ ਕੋਲ ਆ ਕੇ ਬੈਠਦੇ ਨੇ, ਪਾਰਕ ਵਿੱਚ, ਫਲਾਈਟ ਵਿੱਚ, ਘਰਾਂ ਵਿੱਚ ਆ ਕੇ ਗੱਲ ਪਤਾ ਕੀ ਕਰਨਗੇ? ਡਾਲਰ ਕਾ ਕਿਆ ਦਾਮ ਹੈ, ਆਜਕਲ ਪੋਲਿਟਿਕਸ ਕੈਸੇ ਚੱਲ ਰਹੀ ਹੈ, ਫਲਾਣੇ ਨੇ ਇਹ ਕਹਿ ਦਿੱਤਾ, ਉਹਨੇ ਇੰਜ ਕਰ ਦਿੱਤਾ, ਉਹਦੇ ਕਰ। ਗੁਰਮਤ ਦੀ ਗੱਲ ਨਹੀਂ ਕਰਨਗੇ। ਕਿਉਂ? ਕਿਉਂਕਿ ਉਹ ਸ਼ੋਅ ਕਰਨਗੇ ਗੁਰਮਤ ਤਾਂ ਪਤਾ ਹੀ ਹੈ। ਮੈਂ ਹੈਰਾਨ ਹੁੰਦਾ, ਮੈਂ ਇੱਕ ਇੱਕ ਸ਼ਬਦ ਦੇਖ ਕੇ ਹੈਰਾਨ ਹੋ ਜਾਂਦਾ, ਇੱਧਰ ਇੰਨੀ ਜ਼ਬਰਦਸਤ ਕੈਮਿਸਟਰੀ ਹੈ ਔਰ ਇਹ ਬੰਦਾ ਇੱਧਰ ਉੱਧਰ ਦੀਆਂ ਗੱਲਾਂ ਹੀ ਕਰੀ ਜਾ ਰਿਹਾ ਹੈ। ਕਿਉਂ? ਕਿਉਂਕਿ ਓਵਰ ਕੌਨਫੀਡੈਂਸ ਹੈ, ਮੁਝੇ ਤਾਂ ਸਭ ਕੁਝ ਮਾਲੂਮ ਹੀ ਹੈ। ਇਹਨੂੰ ਕਬੀਰ ਸਾਹਿਬ ਕਹਿੰਦੇ ਨੇ, ਮਨ ਜਾਣੈ ਸਭ ਬਾਤ ਕਬੀਰ, ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੈ, ਕਾਹੇ ਕੀ ਕੁਸ਼ਲਾਤ। ਹਾਥ ਦੀਪ ਕੂਏ ਪਰੈ, ਹਾਥ ਦੀਪ ਕੂਏ ਪਰੈ, ਮਨ ਜਾਣੈ ਸਭ ਬਾਤ। ਜਦੋਂ ਭੁਲੇਖਾ ਪੈ ਗਿਆ ਮੈਨੂੰ ਸਭ ਕੁਝ ਪਤਾ ਹੈ, ਇਹ ਔਗੁਣ ਹੈ। This is the mistake, this is the flaw. ਇਹ ਸਾਰੇ ਔਗੁਣਾਂ ਦੀ ਜੜ ਹੈ। ਹੁਣ ਬਾਅਦ ਵਿੱਚ ਬੈਡ ਡੀਡਸ ਬਾਅਦ ਵਿੱਚ ਹੋਣਗੀਆਂ, ਔਗੁਣ ਬਾਅਦ ਵਿੱਚ ਹੋਣਗੇ। ਸਭ ਤੋਂ ਵੱਡਾ ਕੀ ਹੈ? ਮਨ ਜਾਣੈ ਸਭ ਬਾਤ, ਜਾਣਤ ਹੀ ਔਗੁਣ ਕਰੈ। ਹੁਣ ਇਹ ਮਿਸਟੇਕਸ ਕਮਿਟ ਕਰੇਗਾ, ਕਿਉਂਕਿ ਬਿਗੇਸਟ ਮਿਸਟੇਕ ਕਰ ਬੈਠਾ ਹੈ, ਮੇਰੇ ਕੋ ਸਭ ਕੁਝ ਪਤਾ ਹੈ। ਬਸ ਭੁਲੇਖਾ ਪੈ ਗਿਆ। ਗੁਰੂ ਸਾਹਿਬ ਕਹਿੰਦੇ ਨੇ, ਆਪ ਗਿਆਂ ਮਨ ਮਾਨਿਆ ਆਪਣਾ ਕਾਰਜ ਸਵਾਰ, ਹੋਰਨ ਕਾਰਜ ਨਾ ਹੋਈ। ਹੋਰ ਦੂਸਰੀ ਅਕਲਾਂ ਦੇ ਨਾਲ, ਨੌਲੇਜ ਦੇ ਨਾਲ ਕਾਰਜ ਸਿੱਧ ਨਹੀਂ ਹੋਏਗਾ, ਰੱਬ ਨਾਲ ਵਿਆਹ ਨਹੀਂ ਹੋਏਗਾ। ਪੈਸਾ ਕਮਾ ਸਕਦਾ ਹੈ, ਡਿਗਰੀ ਲੈ ਸਕਦਾ ਹੈ, ਦੁਨੀਆ ਨੂੰ ਰੋਬ ਝਾੜ ਸਕਦਾ ਹੈ, ਆਪਣਾ ਰਾਜ ਚਲਾ ਸਕਦਾ ਹੈ, ਕੁਛ ਵੀ ਤੂੰ ਕਿੱਥੇ ਵੀ ਜੋ ਵੀ ਪ੍ਰਬੰਧਕੀ 'ਚ ਲੱਗਾ ਹੋਇਆ ਹੈ, ਆਪਣੀ ਮਨ ਮਰਜ਼ੀ ਕਰ ਸਕਦਾ ਹੈ, ਲੇਕਿਨ ਅੰਦਰ ਦੀ ਰੱਬ ਦੀ ਇਕਮਿਕਤਾ ਦਾ ਰੱਬ ਜੀ ਨਾਲ ਆਨੰਦ ਕਾਰਜ ਦਾ ਕਾਰਜ ਨਹੀਂ ਹੋ ਸਕਦਾ। ਹੋਰਨ ਕਾਰਜ ਨਾ ਹੋਈ, ਜਿਤ ਕਾਰਜ ਸਤ ਸੰਤੋਖ ਦਇਆ ਧਰਮ ਮੈਂ ਗੁਰਮੁਖ ਬੁਝੈ ਕੋਈ। ਉਹ ਵਾਲਾ ਕਾਰਜ ਕਰ ਜਿਹਦੇ ਨਾਲ ਸਤ ਸੰਤੋਖ ਦਇਆ ਧਰਮ ਸਿੱਖ ਜਾਈਦਾ ਹੈ। ਸੋ ਟੌਪਿਕ ਵਿੱਚ ਪਤਾ ਲੱਗਾ ਰੱਬ ਨਾਲ ਇਕਮਿਕਤਾ ਦਾ ਕਾਰਜ ਕਿ ਸਾਨੂੰ ਸਤ ਸੰਤੋਖ ਦਇਆ ਧਰਮ ਸਬਰ ਨਿਮਰਤਾ ਸ਼ੀਤਲਤਾ ਪਿਆਰ ਮਿਠਾਸ ਹਮਦਰਦੀ ਦਾ ਜੀਵਨ ਆ ਜਾਂਦਾ ਹੈ। ਜਿਸ ਦਿਨ ਇਹ ਰੱਬੀ ਗੁਣ ਆ ਜਾਂਦੇ ਨੇ ਨਾ, ਇਹਨਾਂ ਰੱਬੀ ਗੁਣਾਂ ਦੇ ਬਿਨਾਂ ਜੋ ਮੇਰਾ ਜੀਵਨ ਸੀ ਨਾ, ਉਹਨੂੰ ਕਹਿੰਦੇ ਨੇ ਵੀਣ ਗੁਣ ਕੀਤੇ ਭਗਤ ਨਾ ਹੋਈ।
ਜੇ ਗੁਣ ਕੀਤੇ ਤਾਂ ਭਗਤ ਹੋ ਰਹੀ ਹੈ, ਕਰਨੀ ਨਹੀਂ ਪੈਂਦੀ। You have to be practical being. ਭਗਤ ਹੋ ਰਹੀ ਹੈ। ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੈ ਕੋਈ। ਭੰਤ ਨਾਨਕ, ਨਾਨਕ ਜੀ ਬੋਲਦੇ ਨੇ, ਸਭਨਾ ਕਾ ਪਿਰ ਏਕੋ ਸੋਏ। ਉਹ ਪਿਰ ਕੌਣ ਬਣਿਆ? ਰੱਬ ਜੀ। ਮੀਨਸ ਰੱਬ ਜੀ ਨਾਲ ਇੱਕਮਿਕ ਮਨ। ਮਨ ਕਿਹੜਾ? ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਜਿਹੜਾ ਮਨ ਹਰ ਜਨ ਬਣ ਗਿਆ, ਉਹ ਸਾਰੇ ਇੰਦਰੇ ਗਿਆਨ ਇੰਦਰਿਆਂ ਦਾ ਪਿਰ ਬਣ ਗਿਆ, ਪਤੀ ਬਣ ਗਿਆ, ਵਿਆਹ ਹੋ ਗਿਆ, ਆਨੰਦ ਕਾਰਜ ਹੋ ਗਿਆ। ਗੁਰੂ ਸਾਹਿਬ ਆਨੰਦ ਕਾਰਜ ਸਿਖਾ ਰਹੇ ਸੀ ਰੱਬ ਦੇ ਨਾਲ ਵਿਆਹ ਦਾ। ਅਲਟੀਮੇਟਲੀ ਮੇਰੇ ਮਨ ਨੂੰ ਅੰਦਰ ਲਿਆ ਕੇ ਵਿਜ਼ਡਮ ਦੇ ਕੇ ਸਿਆਣਾ ਸੁਚੱਜਾ ਕਰ ਦਿੱਤਾ ਔਰ ਇਹ ਮਤ ਨੂੰ ਕੁਚੱਜੀ ਤੋਂ ਸੁਚੱਜੀ ਕਰ ਦਿੱਤਾ, ਔਗੁਣਵੰਤੀ ਤੋਂ ਸੁਹਾਗਵਤੀ ਕਰ ਦਿੱਤਾ, ਗੁਣਵੰਤੀ ਕਰ ਦਿੱਤਾ, ਇਟਰਨਲ ਕਰ ਦਿੱਤਾ। ਜਿਸਨੋ ਨਦਰ ਕਰੇ ਸਾ ਸੁਹਾਗਣ ਹੋਏ। ਜਿਸਨੋ ਦਾ ਅਰਥ, ਜਿਸਨੋ ਮਤਲਬ ਹੂਸੋਐਵਰ, ਜਿਸ ਕਿਸੋ ਵੀ ਨਦਰ ਕਰੇਂਗੇ ਨਹੀਂ ਨੇ, ਜਿਸਨੋ ਨਦਰ, ਨਦਰ ਦੇ ਰਾਰੇ ਨੂੰ ਸਿਆਰੀ, ਜੋ ਮਨ, ਜੋ ਕੋਈ ਵੀ ਮਨ ਸਤਿਗੁਰ ਦੀ ਮੱਤ ਨੂੰ ਲੈ ਲੈਂਦਾ ਹੈ, ਸਤਿਗੁਰ ਦੀ ਮੱਤ ਦੇ ਨਜ਼ਰੀਏ ਨੂੰ ਲੈ ਲੈਂਦਾ ਹੈ, ਉਹ ਇਹਦੇ ਅਰਥ ਨੇ ਜਿਸਨੂੰ ਨਦਰ ਕਰੇ ਸਾ ਸੁਹਾਗਣ ਹੋਏ। ਉਹ ਮੱਤ ਲੈ ਕੇ ਜਿਸ ਜਿਸ ਇੰਦਰੇ ਗਿਆਨ ਇੰਦਰੇ ਨੂੰ ਮੱਤ ਦਿੰਦਾ, ਉਹ ਵੀ ਸੁਹਾਗਣ ਹੋ ਜਾਂਦੇ ਨੇ, ਉਹ ਵੀ ਰੱਬ ਜੀ ਨਾਲ ਇੱਕਮਿਕ ਹੋ ਜਾਂਦੇ ਨੇ। ਉਹਨਾਂ ਨੂੰ ਜੰਮ ਨਹੀਂ ਮਾਰ ਸਕਦਾ, ਆਤਮਿਕ ਮੌਤ ਨਹੀਂ ਸਤਾ ਸਕਦੀ। ਅੱਖਾਂ ਦਾ ਸੂਤਕ ਖਤਮ, ਕੰਨਾਂ ਦਾ ਸੂਤਕ ਖਤਮ, ਜੇਬਾਂ ਦਾ ਸੂਤਕ ਖਤਮ, ਸਾਰੀ ਇੰਦਰੀਆਂ ਦਾ ਨੈਗੇਟਿਵਸ ਖਤਮ, ਰੱਬ ਨਾਲ ਇੱਕਮਿਕ ਹੋ ਗਏ। ਸਭ ਜਗ੍ਹਾ ਰੱਬ ਜੀ ਦੀ ਮੱਤ ਆ ਗਈ, ਸਾਰੀਆਂ ਸੁਹਾਗਣ ਹੋ ਗਈਆਂ। ਕੌਣ? ਮੇਰੀਆਂ ਸਖੀਆਂ। ਉਹਨੂੰ ਕਹਿੰਦੇ ਨੇ ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਰਾਜਾ ਰਾਮ ਪਤਾਰ ਵੀ ਨਿਕਲ ਆਏ, ਰੱਬ ਨਾਲ ਇੱਕਮਿਕ ਮਨ, ਸੁਹਾਗਣ ਵੀ ਸਮਝ ਆ ਗਈ, ਦੁਲਹਨੀ ਵੀ ਸਮਝ ਆ ਗਈ, ਇੰਦਰੀਆਂ ਵੀ ਸਮਝ ਆ ਗਈਆਂ, ਸਖੀਆਂ ਵੀ ਸਮਝ ਆ ਗਈਆਂ, ਗਾਵੋ ਗਾਵੋ ਕਾਮਣੀ ਵੀ ਸਮਝ ਆ ਗਈ। ਵਿਵੇਕ ਵਿਚਾਰ ਦਾ ਮਤਲਬ ਕੀ ਕਰਨਾ ਤੇ ਕੀ ਨਹੀਂ ਕਰਨਾ, ਵਿਵੇਕ ਵਿਚਾਰ ਨਾਲ ਜੀਣ ਲੱਗ ਪਏ। ਮਨ ਜਿਸ ਜਿਸ ਅੰਗ ਦੇ ਵਿਜ਼ਡਮ ਦੀ ਬਾਰਿਸ਼ ਕਰਦਾ ਹੈ, ਉਹ ਈਚ ਅੰਗ ਸੁਹਾਗਣ ਹੋ ਜਾਂਦਾ ਹੈ, ਕੋਈ ਅੰਗ ਆਤਮਿਕ ਮੌਤ ਨਹੀਂ ਮਰਦਾ ਹੈ, ਤ੍ਰਿਸ਼ਨਾ ਦੇ ਵਸ ਭਟਕਣਾ ਖਤਮ ਹੋ ਜਾਂਦੀ ਹੈ।